ਸਾਹਿਬਜ਼ਾਦੇ ਇੱਕ ਸੱਤ ਸਾਲ ਦੀ ਉਮਰ ਹੈ, ਇੱਕ ਨੌਂ ਸਾਲ ਦੀ ਉਮਰ ਹੈ। ਜੰਗਲਾਂ 'ਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਘੋੜੇ ਲਿਆਵਾਂਗੇ, ਫੌਜ ਤਿਆਰ ਕਰਾਂਗੇ, ਹਮਲਾ ਕਰਾਂਗੇ। ਫਿਰ ਸੱਤ ਸਾਲ ਦੀ ਉਮਰ, ਨੌਂ ਸਾਲ ਦੀ ਉਮਰ, ਜ਼ੋਰਾਵਰ ਸਿੰਘ, ਫਤਿਹ ਸਿੰਘ, ਅਸੀਂ ਉਹਨਾਂ ਬਾਬਿਆਂ ਦੇ ਵਾਰਸ ਹਾਂ। ਸੋ ਇਹ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ। ਅਸੀਂ ਗੁੱਡ ਚੀਜ਼ਾਂ ਦੀ ਅਸੀਂ ਸ਼ਰਮ ਲਾਹ ਦਈਏ ਵੀ ਅਸੀਂ ਹੁਣ ਇਕੱਠੇ ਹੋਣਾ, ਅਸੀਂ ਡਟਣਾ, ਅਸੀਂ ਜੰਗ ਲੜ ਰਹੇ ਹਾਂ, ਅਸੀਂ ਆਪਣੇ ਅਧਿਕਾਰਾਂ ਦੀ ਰੱਖਿਆ ਕਰਨੀ ਆ, ਅਸੀਂ ਆਪਣੇ ਗੁਰੂ ਨੂੰ ਪਿੱਠ ਨਹੀਂ ਦਿਖਾਉਣੀ, ਖੜਨਾ, ਅਸੀਂ ਝਕਣਾ ਨਹੀਂ ਚਾਹੀਦਾ ਇਹਦੇ 'ਚ। ਇਸ ਗੱਲ 'ਚ ਕਾਹਦਾ ਝਕਣਾ? ਸਾਨੂੰ ਝਕਣਾ ਚਾਹੀਦਾ ਬਹੁਤ ਸਾਰੀਆਂ ਗੱਲਾਂ ਤੋਂ, ਗਾਲਾਂ ਕੱਢਣ ਤੋਂ ਝਕਣਾ ਚਾਹੀਦਾ, ਸਾਨੂੰ ਆਪਸ 'ਚ ਲੜਨ ਤੋਂ ਝਕਣਾ ਚਾਹੀਦਾ, ਸਾਨੂੰ ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰਨ ਤੋਂ ਝਕਣਾ ਚਾਹੀਦਾ, ਗੁਰੂ ਦੇ ਫਲਸਫੇ ਨੂੰ ਪਿੱਠ ਦਿਖਾਉਣ ਤੋਂ ਝਕਣਾ ਚਾਹੀਦਾ। ਸਾਨੂੰ ਹੱਸਦੇ ਹੋਏ ਆਪਸ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ, ਸਾਨੂੰ ਵਧੀਆ ਦਸਤਾਰੇ ਸਜਾਣੇ ਚਾਹੀਦੇ ਨੇ, ਸਾਨੂੰ ਵਧੀਆ ਕੱਪੜੇ ਪਾਉਣੇ ਚਾਹੀਦੇ ਨੇ, ਸਾਨੂੰ ਸਾਫ਼ ਸੁਥਰੇ ਰਹਿ ਕੇ ਸਾਫ਼ ਸੁਥਰੀ ਗੱਲ ਕਰਨੀ ਚਾਹੀਦੀ ਹੈ, ਆਜ਼ਾਦੀ ਦੀ ਗੱਲ ਕਰਨੀ ਚਾਹੀਦੀ ਹੈ।